ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਨੇ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ ਜੀ?
ਠੀਕ ਠਾਕ, ਬਹੁਤ ਵਧੀਆ, ਕਿਰਪਾ ਹੈ ਮਾਲਕ ਦੀ ਬਾਈ।
ਚਲੋ ਵਧੀਆ, ਵਧੀਆ ਚੱਲਦਾ ਕੰਮ ਕਾਰ?
ਹਾਂ, ਬਹੁਤ ਵਧੀਆ, ਬਹੁਤ ਵਧੀਆ ਕੰਮ ਚੱਲਦਾ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਮੇਰਾ ਸੁੱਖਾ ਸਿੰਘ, ਪਿੰਡ ਜਮੰਦਾ ਪਿੰਡੀ ਵੀਰੇ, ਧਨੌਲੇ ਲਵੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਧਨੌਲਾ।
ਠੀਕ ਆ।
ਹਾਂਜੀ।
ਧਨੌਲੇ ਜਿੱਥੇ ਮੰਡੀ ਲੱਗਦੀ ਹੈ ਬਾਈ?
ਆ ਮੰਡੀ ਦੇ ਨਾਲ ਦੀਪਕ ਢਾਬੇ ਤੋਂ ਬਸ ਆਪਣੇ ਪਿੰਡ ਨੂੰ ਸੜਕ ਮੁੜੀ ਦੀਪਕ ਢਾਬੇ ਕੋਲ।
ਠੀਕ ਆ ਬਾਈ।
ਤੋਂ 4 ਕਿਲੋਮੀਟਰ ਤੇ ਆਪਣਾ ਪਿੰਡ ਰਹਿ ਜਾਂਦਾ ਬਾਈ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ 9463849446।
ਠੀਕ ਹੈ ਬਾਈ। ਬਾਈ, ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ, ਕਿਹੜਾ ਸੂਆ ਸੂੰਦੀ ਹੈ?
ਇਹ ਵੀਰੇ ਤੀਜਾ ਸੂਆ ਸੂਗੀ, ਆਪਾਂ ਦੂਜਾ ਨਹੀਂ ਕਹਿੰਦੇ, ਵਪਾਰੀਆਂ ਵਾਲਾ ਕੰਮ ਦੂਜੇ ਹੀ ਕਹਿੰਦੇ ਨੇ, ਵਪਾਰੀ ਤਾਂ ਹਰੇਕ ਵੀ ਦੂਜਾ ਸੂਆ ਸੂੰਦੀ ਹੈ। ਇਹਨੇ 20 ਕਿਲੋ ਦੁੱਧ ਪਿਛਲੀ ਵਾਰ ਪਿੰਡੋਂ ਗਾਂ ਲੈਤੀ ਆਪਣਾ।
ਠੀਕ ਆ।
ਹਾਂਜੀ।
ਪਿੰਡੋਂ ਗਾਂ ਲਈ ਆ, 20 ਲੀਟਰ ਦੁੱਧ ਪਿਛਲੇ ਸੂਏ ਦਿੱਤਾ ਹੈਗਾ।
ਹਾਂ, ਆਪਣੇ ਹਾਂ, ਦਿੱਤਾ ਹੋਇਆ।
ਹਾਂ, ਤੀਜਾ ਸੂਆ।
ਤੀਜਾ ਸੂਆ ਸੂੰਦੀ ਹੈ ਬਾਈ।
ਕਿੰਨੇ ਕੁ ਦਿਨ ਲੈਂਦੀ ਆ ਐਸਟੀਮੇਟ ਬਾਈ?
ਦਿਨ ਲੈ ਜੂ ਬਾਈ 4 ਤੋਂ 5।
4 ਤੋਂ 5।
ਹਾਂ, ਇਹ ਤਾਂ ਐਂ ਬਣ ਜੂ ਜਮਾ।
ਆਰਡਰ ਕਮਾਲ ਦਾ, ਢਿੱਲਾਂ ਦੇਖੋ ਬਾਈ ਬਹੁਤ ਪਈਆਂ ਨੇ, ਸਾਰੀਆਂ ਬਲ ਢਿੱਲਾਂ ਕੱਢੂਗੀ। ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚੰਗੇ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਇਹਦਾ ਬਾਈ ਇੱਕੋ ਹੀ ਥਾਵੇਂ ਖੜੀ ਸੀ ਬਸ ਜਮਾ, ਬਸ ਜੇਲ੍ਹ ਹੀ ਤੀ ਇਹਨੂੰ।
ਠੀਕ ਆ।
ਹਾਂਜੀ।
ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਆਰਡਰ ਕਮਾਲ ਦਾ ਤੇ ਚੰਗਾ ਬਾਈ ਨੇ ਦੁੱਧ ਦਾ ਰਿਕਾਰਡ ਜਿਹੜਾ ਕਰਮ ਵਾਲੀ ਦਾ ਦੱਸਿਆ ਹੈਗਾ। ਬਾਕੀ ਤੋਰਾ ਤਾਰਾ ਚੈੱਕ ਕਰਵਾਉਣੇ।
ਤੋਰਾ ਤਾਰਾ ਤਾਂ ਬਈ ਮਾੜਾ ਜਿਹਾ ਨਹੁੰ ਕਰਨ ਵਾਲਾ ਆ, ਕੱਚੇ ਚ ਤਾਂ ਕੋਈ ਵਾਸਤੇ ਹੀ ਨਹੀਂ ਬਸ।
ਚੰਗੀ ਆ ਬੜ। ਫੇਸ ਬੜਾ ਪਿਆਰਾ ਕਰਮ ਵਾਲੀ ਦਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਚੰਗਾ, ਤੋਰਾ ਤਾਰਾ ਚੈੱਕ ਕਰ ਲਓ, ਚੰਗੀ ਆ ਬੈੜ।
ਐ ਨਹੀਂ ਹੈਗਾ ਵੀ ਕੋਈ ਲੱਤ ਬਾਂਹ ਮਾਰ ਦੂ ਲੈ।
ਜਿਵੇਂ ਮਰਜ਼ੀ ਬੈਠਾ ਰਹਿਣਾ, ਕੋਈ ਚੱਕਰ ਨਹੀਂ, ਕਹਿੰਦੀ ਕੁਛ ਨਹੀਂ ਬਾਈ।
ਜਿਵੇਂ ਮਰਜ਼ੀ ਬਹਿ ਜਾ ਬਾਈ। ਹਾਂ, ਵੱਡੀ ਬੁੱਢੀ ਐ ਨਹੀਂ ਹੈਗਾ, 20-22 ਕਿਲੋ ਦੁੱਧ ਦੀ ਆਪਾਂ ਜਮਾ ਓਟ ਤੇ ਗਾਂ ਦੇ ਦਾਂਗੇ।
ਤੇ ਕੀ ਮੁੱਲ ਆ ਇਹਦਾ ਜਾਇਜ਼ ਆ?
ਮੁੱਲ ਲੈਣ ਦੇਣ ਬਾਈ 40,000 ਰੁਪਏ ਬਸ, ਮਾਨਤਾਨ ਕਰ ਦਿਆਂਗੇ।
ਮਾਨਤਾਨ ਹੋ ਜੂ।
ਹਾਂ
40,000 ਰੁਪਿਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਚੰਗੀ ਆ ਬੈੜ, ਸੁਨੱਖੀ ਆ, ਕੱਦ ਵੱਡ ਚੰਗਾ, ਦੁੱਧ ਦਾ ਰਿਕਾਰਡ ਚੰਗਾ, ਥਣ ਬਹੁਤ ਚੰਗਾ, ਚਵਾਈ ਦੀ ਵੀ ਚੰਗੀ ਨਿਕਲੂ ਹਨਾ ਵੀਰੇ। ਤੇ ਨਾੜਾ ਨੂੜਾ ਕਰਮ ਵਾਲੀ ਦੇ ਫੁੱਲ ਚੰਗੀਆਂ, ਨੇੜ ਤੋਂ ਚੈੱਕ ਕਰਵਾਉਣਾ।
ਹਾਂ ਵੀਰੇ, ਪੂਰੀ ਇੱਕ
ਲੇਵਾ ਦੇਖੋ ਬਾਈ, ਕਿਆ ਬਾਤ ਆ, ਪੂਰੀ ਵਿੱਥੀ ਤੇ ਥਣ ਲੱਗਿਆ, ਕੱਲਾ ਕੱਲਾ ਥਣ ਆ ਬਾਈ। ਅੱਗੇ ਭਰਾ 2 ਨੰਬਰ, ਕਿਹੜਾ ਸੂਆ ਸੂੰਦੀ ਆ?
ਇਹ ਵੀਰੇ ਦੂਜਾ ਸੂਆ ਸੂੰਦੀ ਹੈ।
ਕਿੰਨੇ ਦਿਨ ਲੈਂਦੀ ਆ ਬਾਈ?
ਇਹ ਦਿਨ ਲੈ ਜੂ 5-6 ਦਿਨ ਹਾਲੇ।
ਠੀਕ ਆ ਬਾਈ।
ਹਾਂਜੀ।
ਕੀ ਰਿਕਾਰਡ ਆ ਦੁੱਧ ਦਾ ਬਾਈ?
ਇਹਦਾ ਬਈ ਪਿਛਲੇ ਸੂਏ ਦਿੱਤਾ ਨੇ 14 ਕੁ ਲੀਟਰ।
ਠੀਕ ਆ ਬਾਈ।
ਹਾਂਜੀ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਰੰਗ ਕਲਰ ਚੰਗਾ ਕਰਮ ਵਾਲੀ ਦਾ, ਆਰਡਰ ਕਮਾਲ ਦਾ, ਕੱਲਾ ਕੱਲਾ ਥਣ ਬਾਈ, ਫੇਸ ਬੜਾ ਪਿਆਰਾ ਕਰਮ ਵਾਲੀ ਦਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਚੰਗਾ ਗਾ। ਬਾਕੀ ਤੋਰਾ ਤਾਰਾ ਵੀ ਬੈੜ ਦਾ ਚੰਗਾ ਬਾਈ। ਤੇ ਕੀ ਮੁੱਲ ਆ ਵੀਰੇ ਜਾਇਜ਼ ਜਾਇਜ਼?
ਮੁੱਲ ਇਹਦਾ 52,000 ਰੁਪਏ ਵੀਰੇ, ਮਾਨਤਾਨ ਮਾੜਾ ਮੋਟਾ।
ਮਾਨਤਾਨ ਹੋ ਜੂ। 52,000 ਰੁਪਇਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਆਰਡਰ ਕਮਾਲ ਦਾ, ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਮੁੱਠੀ ਵਾਲਾ ਥਣ ਲੱਗਿਆ, ਕੱਲਾ ਕੱਲਾ ਥਣ ਬਈ, ਪੂਰੀ ਵਿੱਥੀ ਤੇ ਥਣ ਲੱਗਿਆ। ਲੈ ਕਿਆ ਬਾਤ ਆ, ਥਣ ਬਹੁਤ ਚੰਗਾ ਲੱਗਿਆ ਹਨਾ ਬਈ।
ਹਾਂ, ਬਹੁਤ ਚੰਗਾ ਵੀਰੇ।
ਠੀਕ ਆ ਬਾਈ, ਤੇ ਮੁੱਲ ਵੀ ਜਾਇਜ਼ ਆ, ਬਾਕੀ ਮਾਨਤਾਨ ਜ਼ਰੂਰ ਹੋ ਜਾਊਗਾ।
ਹਾਂ, ਮੁੱਲ ਲੈ।
ਕਿਸੇ ਵੀਰ ਨੂੰ ਬਈ ਦੋਵੇਂ ਨਗਾਂ ਚੋਂ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।